ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਵਾਲੀ ਵੀਡੀਓ ਜੋ ਹੋਏਗੀ, ਉਹ ਭੈਣਾਂ ਦੇ ਲਈ ਬਹੁਤ ਹੀ ਵੱਡੀ ਆਫਰ ਵਾਲੀ ਵੀਡੀਓ ਜਿਹੜੀ ਉਹ ਅੱਜ ਆਪਾਂ ਲੈ ਕੇ ਆਏ ਹਾਂ ਜੀ। ਸਭ ਤੋਂ ਪਹਿਲਾਂ ਅਸੀਂ ਆਪਣੇ ਬੁਟੀਕ ਦੀ ਲੋਕੇਸ਼ਨ ਮੈਂਸ਼ਨ ਕਰਨਾ ਚਾਹਾਂਗੇ। ਅਸੀਂ ਵਿਲੇਜ ਪੱਤੋ ਹੀਰਾ ਸਿੰਘ, ਡਿਸਟ੍ਰਿਕਟ ਮੋਗਾ, ਨੀਅਰ ਨਿਹਾਲ ਸਿੰਘ ਵਾਲਾ। ਜਿਨ੍ਹਾਂ ਭੈਣਾਂ ਨੇ ਵੀ ਵਿਜ਼ਿਟ ਕਰਕੇ ਕੱਪੜੇ ਬਾਏ ਕਰਨਾ ਚਾਹੁੰਦੀਆਂ ਨੇ, ਉਹ ਸਾਡੇ ਤੋਂ ਸਾਡੇ WhatsApp number ਉੱਪਰ ਜਾ ਕੇ ਲੋਕੇਸ਼ਨ ਲੈ ਕੇ ਆਪਣੇ ਲਈ ਸੋਹਣੇ ਸੋਹਣੇ ਸੂਟ ਆ ਜਿਹੜੇ ਉਹ ਬਾਏ ਕਰ ਸਕਦੀਆਂ ਨੇ। ਜਿਹੜੀਆਂ ਭੈਣਾਂ ਆਨਲਾਈਨ ਬਾਏ ਕਰਨਾ ਚਾਹੁੰਦੀਆਂ ਨੇ, ਉਹ ਆਪਣੇ ਲਈ ਸੋਹਣੇ ਸੋਹਣੇ ਸੂਟਾਂ ਦੀ ਆਨਲਾਈਨ ਬੁਕਿੰਗ ਪਾ ਸਕਦੀਆਂ ਨੇ ਜੀ। ਅੱਜ ਵਾਲੀ ਜੋ ਵੀਡੀਓ ਹੋਏਗੀ ਜੀ, ਸਿਮਰ ਦੇ ਸੂਟਾਂ ਦੇ ਉੱਪਰ ਹੋਏਗੀ। ਸਿਮਰ ਦਾ ਜਿਹੜਾ ਸਟੱਫ ਹੋਏਗਾ, A1 ਹੋਏਗਾ ਜੀ। ਸਟੱਫ ਤੁਸੀਂ ਚੈੱਕ ਕਰੋ, ਕਿੰਨਾ ਸੋਹਣਾ ਸਟੱਫ ਆ, ਬਹੁਤ ਹੀ ਜ਼ਿਆਦਾ ਸੌਫਟ ਔਰ ਲਾਈਟ weight ਆ। ਹਮੇਸ਼ਾ ਜਿਹੜੇ ਆ ਭੈਣਾਂ ਇਹੀ ਮੈਸੇਜ ਜਾਂ ਕਮੈਂਟ ਕਰਦੀਆਂ ਨੇ ਕਿ ਸਾਡੇ ਲਈ ਕੱਟ ਪੀਸਾਂ ਦੇ ਉੱਪਰ ਹੀ ਸੇਲ ਲੈ ਕੇ ਆਓ ਜੀ, ਕੱਟ ਪੀਸਾਂ ਤੇ ਸੇਲ ਲੈ ਕੇ ਆਓ। ਅੱਜ ਆਪਾਂ ਕੱਟ ਪੀਸਾਂ ਦੇ ਉੱਪਰ ਸੇਲ ਆ ਜਿਹੜੀ ਉਹ ਲੈ ਕੇ ਆਏ ਆ। ਪਾਰਟੀ ਵੇਅਰ ਸੂਟ ਹੋਏਗਾ, ਜੋ ਕਿ ਮਾਰਕੀਟ ਦੇ ਵਿੱਚ ਤੁਹਾਨੂੰ 300 ਜਾਂ 350 ਰੁਪਏ ਪਰ ਮੀਟਰ ਦੇ ਹਿਸਾਬ ਨਾਲ ਮਿਲੇਗਾ। ਉਹ ਵਾਲਾ ਜਿਹੜਾ ਹੈਗਾ ਆ ਸਟੱਫ ਤੁਹਾਨੂੰ ਜੋ ਮਿਲੇਗਾ, ਸਿਰਫ ਤੇ ਸਿਰਫ 125 ਰੁਪਏ ਮੀਟਰ ਦੇ ਹਿਸਾਬ ਨਾਲ ਮਿਲੇਗਾ ਸਟੱਫ। ਇਹ ਜੋ ਸਟੱਫ ਹੋਏਗਾ, 6.5 ਮੀਟਰ ਦੀ ਕੱਟ ਹੋਏਗੀ। ਇਸ ਦੀ ਜੋ ਕੱਟ ਹੋਏਗੀ ਜੀ, 6.5 ਮੀਟਰ ਦੀ ਕੱਟ ਹੋਏਗੀ। 160 ਰੁਪਏ ਪਰ ਮੀਟਰ ਦੇ ਹਿਸਾਬ ਨਾਲ ਆਪਾਂ ਜੇ ਲਾਉਂਦੇ ਆ ਤਾਂ ਜੀ ਇਹ ਸੂਟ ਹੈਗਾ ਤੁਹਾਡਾ 800 ਰੁਪਏ ਦਾ ਸੂਟ ਬਣਦਾ ਆ ਤੇ 5 ਮੀਟਰ ਦੀ ਕੱਟ ਹੋਏਗੀ, 800 ਰੁਪਏ ਦਾ ਸੂਟ ਬਣਦਾ ਆ, ਤਾਂ ਤੁਹਾਨੂੰ 1.5 ਮੀਟਰ ਕੱਪੜਾ ਜਿਹੜਾ ਇਸ ਦੇ ਨਾਲ ਫ੍ਰੀ ਮਿਲਦਾ ਆ ਜੀ। 6.5 ਮੀਟਰ ਦੀ ਕੱਟ ਆ, 5 ਮੀਟਰ ਕੱਟ ਦੇ ਪੈਸੇ ਲਏ ਜਾਣਗੇ। 160 ਰੁਪਏ ਪਰ ਮੀਟਰ ਦੇ ਹਿਸਾਬ ਨਾਲ 800 ਰੁਪਏ ਇਸ ਦਾ ਪ੍ਰਾਈਸ ਹੋਏਗਾ 5 ਮੀਟਰ ਦਾ ਤੇ ਨਾਲ ਤੁਹਾਨੂੰ 1.5 ਮੀਟਰ ਕੱਪੜਾ ਜਿਹੜਾ ਐਕਸਟਰਾ ਦਿੱਤਾ ਜਾਏਗਾ ਜੀ। 6.5 ਮੀਟਰ ਦੀ ਕੱਟ ਦੇ ਵਿੱਚ ਆਰਾਮ ਨਾਲ ਭੈਣਾਂ ਜਿਹੜੀਆਂ ਹੈਗੀਆਂ ਉਹ 4, 4.25 ਮੀਟਰ ਦਾ ਆਪਣਾ ਫਰਸੀ ਸਲਵਾਰਾਂ ਨਾਲ ਸੂਟ ਰੈਡੀ ਕਰਕੇ ਨਾਲ ਖੁੱਲ੍ਹਾ ਡੁੱਲ੍ਹਾ ਆਪਣਾ ਦੁਪੱਟਾ ਵੀ ਰੈਡੀ ਕਰ ਸਕਦੀਆਂ ਨੇ ਜੀ ਸਿਮਰ ਦਾ ਨਾਲ। ਇਹਦੇ ਉੱਪਰ ਥ੍ਰੈਡ ਕਰਾਓ, ਨੀਡਲ ਕਰਾਓ, ਹੈਂਡ ਕਰਾਓ, ਜੋ ਮਰਜ਼ੀ ਕਰਵਾਓ ਜੀ, A1 stuff ਹੋਏਗਾ, ਕੋਈ ਕੰਪਲੇਂਟ ਨਹੀਂ ਹੋਏਗੀ। ਤੁਸੀਂ ਚੈੱਕ ਕਰ ਸਕਦੇ ਹੋ ਜੀ, ਕੋਈ ਕੰਪਲੇਂਟ ਨਹੀਂ ਹੋਏਗੀ ਜੀ। ਤੁਸੀਂ ਚੈੱਕ ਕਰ ਸਕਦੇ ਹੋ ਸਟੱਫ ਕਿੰਨਾ ਹੀ ਜ਼ਿਆਦਾ ਵਧੀਆ ਔਰ ਸੌਫਟ ਸਟੱਫ ਹੈ ਜੀ। ਬਹੁਤ ਹੀ ਜ਼ਿਆਦਾ ਸੌਫਟ ਸਟੱਫ ਹੈ ਜੀ, ਐਨ ਜਿੱਦਾਂ ਆਪਾਂ ਕਹਿ ਦਈਏ ਕਿ ਮਲਾਈ ਵਰਗਾ ਕੱਪੜਾ ਹੈ ਜੀ। ਤੁਸੀਂ ਇੱਥੇ ਹੈਂਡ ਥ੍ਰੈਡ ਜੋ ਮਰਜ਼ੀ ਕਰਵਾ ਸਕਦੇ ਹੋ। 800 ਰੁਪਏ ਦੇ ਵਿੱਚ ਤੁਹਾਨੂੰ 6.5 ਮੀਟਰ ਕੱਪੜਾ ਮਿਲੇਗਾ ਜੀ। ਮਾਰਕੀਟ ਦੇ ਵਿੱਚੋਂ ਜੋ ਤੁਹਾਨੂੰ ਹੈਗਾ ਆ 350 ਰੁਪਏ ਮੀਟਰ ਮਿਲਦਾ ਆ ਜੀ, ਉਹ ਤੁਹਾਨੂੰ 160 ਰੁਪਏ ਪਰ ਮੀਟਰ ਦੇ ਹਿਸਾਬ ਨਾਲ ਜਿਹੜਾ 6.5 ਮੀਟਰ ਕੱਪੜਾ ਮਿਲੂਗਾ। 6.5 ਮੀਟਰ ਦੀ ਕੱਟ ਹੋਏਗੀ, ਕੋਈ ਇਹਦੇ ਵਿੱਚ ਹੈਗਾ ਮਿਸਪ੍ਰਿੰਟ ਨਹੀਂ ਹੈਗਾ ਜੀ, ਕੋਈ ਡਿਫੈਕਟ ਨਹੀਂ, ਕੁਛ ਨਹੀਂ ਹੈਗਾ ਜੀ। ਫਰੈਸ਼ ਸਟਾਕ ਹੈ ਜੀ। 6.5 ਮੀਟਰ ਦੀ ਕੱਟ ਹੋਏਗੀ ਜੀ। ਪ੍ਰਾਈਸ ਹੋਏਗਾ ਜਿਹੜਾ ਇਸ ਦਾ ਹੋਏਗਾ 800 ਰੁਪਏ ਇਸ ਦਾ ਪ੍ਰਾਈਸ ਹੋਏਗਾ ਜੀ। ਨੈਕਸਟ ਜੋ ਇਸ ਦੇ ਵਿੱਚ ਤੁਹਾਨੂੰ ਕਲਰ ਮਿਲੇਗਾ ਜੀ, ਬਹੁਤ ਹੀ ਪਿਆਰਾ ਜਿਹਾ ਕਲਰ ਹੈਗਾ ਜੀ, ਜਿਹਨੂੰ ਆਪਾਂ ਪਿਸਤਾ ਗ੍ਰੀਨ ਕਲਰ ਕਹਿ ਦਿੰਦੇ ਹਾਂ, ਉਹ ਵਾਲਾ ਕਲਰ ਹੈ ਜੀ। ਇਸ ਦੇ ਉੱਪਰ ਆਪਾਂ ਡਾਰਕ ਕਲਰ ਦਾ ਜਦੋਂ ਵਰਕ ਕਰਾਵਾਂਗੇ ਜਾਂ ਫਿਰ ਆਪਾਂ ਹੈਂਡ ਦਾ ਵੀ ਡਲ ਗੋਲਡਨ ਦਾ ਵਰਕ ਕਰਾਉਂਦੇ ਆ ਤਾਂ ਬਹੁਤ ਹੀ ਜ਼ਿਆਦਾ ਪਿਆਰਾ ਲੱਗਦਾ ਹੈਗਾ ਜੀ। ਸਟੱਫ ਹੈਗਾ A1, ਕੋਈ ਇੱਦਾਂ ਨਹੀਂ ਹੈਗਾ, ਕੋਈ ਚੁਭਣ ਵਾਲਾ ਸਟੱਫ ਨਹੀਂ ਹੈਗਾ, ਬਹੁਤ ਹੀ ਜ਼ਿਆਦਾ ਸੌਫਟ ਸਟੱਫ ਹੈ ਜੀ। 6.5 ਮੀਟਰ ਦੀ ਕੱਟ ਹੋਏਗੀ, ਕੋਈ ਡਿਫੈਕਟ, ਕੋਈ ਮਿਸਪ੍ਰਿੰਟ ਨਹੀਂ ਹੋਏਗਾ ਜੀ। 800 ਰੁਪਏ ਇਸ ਦਾ ਪ੍ਰਾਈਸ ਹੋਏਗਾ ਜੀ। 1.5 ਮੀਟਰ ਕੱਪੜਾ ਐਕਸਟਰਾ ਦਿੱਤਾ ਜਾਏਗਾ।
800 ਰੁਪਏ ਦੇ ਵਿੱਚ ਤੁਸੀਂ ਵਿਦ ਦੁਪੱਟਾ ਜਿਹੜਾ ਹੈਗਾ ਉਹ ਆਪਣਾ ਸੂਟ ਆ ਰੈਡੀ ਕਰ ਸਕਦੇ ਹੈਗੇ ਹੋ ਜੀ। ਜੇ ਆਪਾਂ ਮਾਰਕੀਟ ਦੇ ਵਿੱਚੋਂ ਇਹੀ ਸੂਟ ਬਾਈ ਕਰਦੇ ਹਾਂ ਤਾਂ ਆਪਾਂ ਨੂੰ 350 ਰੁਪਏ ਪਰ ਮੀਟਰ ਦੇ ਹਿਸਾਬ ਨਾਲ ਮਿਲਦਾ ਹੈਗਾ ਜੀ। ਨੈਕਸਟ ਕਲਰ ਜੋ ਤੁਹਾਨੂੰ ਮਿਲੇਗਾ ਜੀ, ਇਸ ਦੇ ਵਿੱਚ ਡਾਰਕ ਪਰਪਲ ਕਲਰ ਮਿਲੇਗਾ ਜੀ। ਬਹੁਤ ਹੀ ਪਿਆਰਾ ਕਲਰ ਹੈਗਾ। ਸਟੱਫ ਤਾਂ A1 ਹੈਗਾ ਹੀ ਹੈਗਾ, ਕੋਈ ਕੰਪਲੇਂਟ ਨਹੀਂ ਹੈਗੀ ਜੀ। ਤੁਸੀਂ ਥ੍ਰੈਡ, ਹੈਂਡ ਜੋ ਮਰਜ਼ੀ ਵਰਕ ਆ ਜਿਹੜਾ ਇਸ ਦੇ ਉੱਪਰ ਤੁਸੀਂ ਕਰਵਾ ਸਕਦੇ ਹੈਗੇ ਹੋ। ਪ੍ਰਾਈਸ ਹੋਏਗਾ ਬਹੁਤ ਹੀ ਘੱਟ, 800 ਰੁਪਏ ਦੇ ਵਿੱਚ ਤੁਸੀਂ ਵਿਦ ਦੁਪੱਟਾ ਜਿਹੜਾ ਸੂਟ ਆ ਤੁਹਾਨੂੰ ਮਿਲ ਰਿਹਾ ਜੀ। 800 ਰੁਪਏ ਦੇ ਵਿੱਚ ਤੁਹਾਨੂੰ ਵਿਦ ਦੁਪੱਟਾ ਸੂਟ ਮਿਲ ਰਿਹਾ ਜੀ। 800 ਰੁਪਏ ਦਾ ਜੇਕਰ ਤੁਸੀਂ ਸੂਟ ਬਾਈ ਕਰਦੇ ਹੋ ਤਾਂ ਜੇਕਰ ਤੁਸੀਂ ਇੱਥੇ ਥ੍ਰੈਡ ਜਾਂ ਨੀਡਲ ਵਰਕ ਵੀ ਕਰਾਉਂਦੇ ਆ, 1000 1200 ਰੁਪਏ ਦੇ ਤੁਸੀਂ ਵਰਕ ਕਰਵਾ ਕੇ ਤੇ ਬਹੁਤ ਹੀ ਜ਼ਿਆਦਾ ਸੋਹਣਾ ਜਿਹੜਾ ਹੈਗਾ ਉਹ 2000 ਰੁਪਏ ਦੇ ਵਿੱਚ ਪਾਰਟੀ ਵੇਅਰ ਸੂਟ ਆ ਜਿਹੜਾ ਰੈਡੀ ਹੋ ਜਾਂਦਾ ਹੈਗਾ ਜੀ, ਵਿਦ ਦੁਪੱਟਾ ਜੀ। ਨੈਕਸਟ ਕਲਰ ਜੋ ਤੁਹਾਨੂੰ ਮਿਲੇਗਾ, ਇਹ ਵੀ ਕਲਰ ਬਹੁਤ ਹੀ ਪਿਆਰਾ ਜਿਹਾ ਕਲਰ ਹੈਗਾ ਜੀ। ਪਿਸਤਾ ਗ੍ਰੀਨ ਨਾਲੋਂ ਵੀ ਲਾਈਟ ਜਿਹਾ ਕਲਰ ਹੈਗਾ ਜੀ। A1 stuff ਹੋਏਗਾ ਜੀ, 6.5 ਮੀਟਰ ਦੀ ਕੱਟ ਹੋਏਗੀ, ਸ਼ਿਪਿੰਗ ਐਕਸਟਰਾ ਹੋਏਗੀ ਜੀ। ਕਲਰ ਹੈਗਾ ਜਿਹੜਾ ਤੁਸੀਂ ਨੇੜੇ ਤੋਂ ਵੀ ਚੈੱਕ ਕਰ ਸਕਦੇ ਹੋ, ਕਲਰ ਬਹੁਤ ਹੀ ਜ਼ਿਆਦਾ ਪਿਆਰਾ ਹੈਗਾ ਜੀ। ਬਹੁਤ ਹੀ ਸੋਹਣਾ ਜਿਹੜਾ ਇਸ ਦਾ ਕਲਰ ਹੈਗਾ ਜੀ। ਨੈਕਸਟ ਕਲਰ ਜੋ ਤੁਹਾਨੂੰ ਮਿਲੇਗਾ ਜੀ, ਮਹਿੰਦੀ ਸ਼ੇਡ ਹੋਏਗਾ, ਮਹਿੰਦੀ ਸ਼ੇਡ ਹੋਏਗਾ ਜੀ। ਨੈਕਸਟ ਕਲਰ ਹੈਗਾ ਜੀ, ਡਾਰਕ ਮਹਿੰਦੀ ਕਲਰ ਹੋਏਗਾ ਜੀ। ਬਹੁਤ ਹੀ ਪਿਆਰਾ ਕਲਰ ਹੈਗਾ ਜੀ। 6.5 ਮੀਟਰ ਦੀ ਕੱਟ ਹੋਏਗੀ, ਕੋਈ ਮਿਸ ਪ੍ਰਿੰਟ, ਕੋਈ ਡਿਫੈਕਟ ਕੁਛ ਨਹੀਂ ਹੈਗਾ ਜੀ। ਸ਼ਿਪਿੰਗ ਐਕਸਟਰਾ ਹੋਏਗੀ। 6.5 ਮੀਟਰ ਕੱਪੜਾ ਹੋਏਗਾ ਜੀ, ਵਿਦ ਦੁਪੱਟਾ ਜਿਹੜਾ ਹੈਗਾ ਉਹ 800 ਰੁਪਏ ਦੇ ਵਿੱਚ ਤੁਹਾਨੂੰ ਜਿਹੜਾ ਇਹ ਸੂਟ ਹੈਗਾ ਮਿਲ ਰਿਹਾ ਹੈਗਾ ਜੀ। ਨੈਕਸਟ ਕਲਰ ਆ ਗਿਆ ਜੀ, ਮੋਸਟ ਫੇਵਰੇਟ ਕਲਰ ਹੈਗਾ ਜੀ ਇਹ ਭੈਣਾਂ ਦਾ। ਇਹ ਹੈਗਾ ਜੀ ਪੀਕੌਕ ਕਲਰ, ਪੀਕੌਕ ਕਲਰ ਹੈਗਾ ਜੀ। ਕੰਨੀ ਤੋਂ ਆਪਾਂ ਨੂੰ ਜਿਹੜਾ ਹੈਗਾ ਉਹ ਐਗਜ਼ੈਕਟ ਸ਼ੇਡ ਦਾ ਪਤਾ ਲੱਗਦਾ ਹੈਗਾ ਜੀ ਕੰਨੀ ਤੋਂ। ਸਟੱਫ ਹੋਏਗਾ A1, ਕੋਈ ਕੰਪਲੇਂਟ ਨਹੀਂ ਹੈਗੀ ਜੀ। ਜੇਕਰ ਤੁਸੀਂ ਇਦਾਂ ਦੋ ਪੀਸ ਵੀ ਬਾਈ ਕਰਦੇ ਹੋ ਸੇਮ, ਤਾਂ ਜੇਕਰ ਭੈਣਾਂ ਮਤਲਬ ਸੇਮ ਸੂਟ ਬਣਾਉਣ ਦੀਆਂ ਸ਼ੌਕੀਨ ਹੈਗੀਆਂ ਤਾਂ ਦੋ ਸੇਮ ਪੀਸ ਵੀ ਤੁਸੀਂ ਬਾਈ ਕਰ ਸਕਦੇ ਹੋ ਜੀ, ਕਿਉਂਕਿ ਤੁਹਾਡੇ ਦੋ ਸੂਟ ਔਰ ਦੋ ਦੁਪੱਟੇ ਆ ਸੇਮ ਉਹ ਰੈਡੀ ਹੋ ਜਾਣੇ ਹੈਗੇ ਆ ਜੀ। 800 ਰੁਪਏ ਇਸ ਦਾ ਪ੍ਰਾਈਸ ਹੋਏਗਾ ਜੀ, 160 ਰੁਪਏ ਮੀਟਰ ਦੇ ਹਿਸਾਬ ਨਾਲ। ਜੇ ਆਪਾਂ 1.5 ਮੀਟਰ ਕੱਪੜਾ ਆਪਾਂ ਇਦਾਂ ਵੀ ਲਾਈਏ ਕਿ ਵੀ ਸਾਨੂੰ ਐਕਸਟਰਾ ਨਹੀਂ ਹੈਗਾ, ਫ੍ਰੀ ਨਹੀਂ ਹੈਗਾ, ਤਾਂ 125 ਰੁਪਏ ਮੀਟਰ ਦੇ ਹਿਸਾਬ ਨਾਲ ਤੁਹਾਨੂੰ ਜਿਹੜਾ ਹੈਗਾ ਉਹ ਮਿਲ ਜਾਣਾ ਹੈ ਜੀ। ਨੈਕਸਟ ਜੋ ਮਿਲੇਗਾ ਜੀ, ਡਾਰਕ ਹੌਟ ਪਿੰਕ ਜਿਹਨੂੰ ਆਪਾਂ ਕਹਿ ਦਿੰਦੇ ਆ, ਡਾਰਕ ਮਜੈਂਟਾ ਕਲਰ ਹੋਏਗਾ ਜੀ। ਸਕਿਨ ਦੇ ਨਾਲ ਕੰਬੀਨੇਸ਼ਨ ਕਰਕੇ ਵੀ ਤੁਸੀਂ ਸੂਟ ਬਣਾ ਸਕਦੇ ਹੋ। ਜੇਕਰ ਭੈਣਾਂ ਦੋ ਸੂਟ ਸੇਮ ਰੈਡੀ ਕਰਨਾ ਚਾਹੁੰਦੀਆਂ ਨੇ ਤਾਂ ਉਹ ਇਦਾਂ ਮੈਚਿੰਗ ਸੂਟ ਰੈਡੀ ਕਰ ਸਕਦੀਆਂ ਨੇ ਜੀ, ਦੋ ਪੀਸ ਲੈ ਕੇ। ਜਿੱਦਾਂ ਇਹ ਦੋ ਪੀਸ ਹੈਗੇ ਜੀ, ਤੁਸੀਂ ਇਦਾਂ ਦੋ ਪੀਸ ਬਾਈ ਕਰ ਸਕਦੇ ਹੈਗੇ ਹੋ ਜੀ। ਦੋ ਸੇਮ ਪੀਸ ਆ ਜਿਹੜੇ ਤੁਸੀਂ ਲੈ ਸਕਦੇ ਹੋ ਜੀ। ਦੋ ਤੁਹਾਨੂੰ ਸਕਿਨ ਪੀਸ ਮਿਲ ਜਾਣਗੇ ਔਰ ਦੋ ਹੈਗੇ ਜਿਹੜੇ ਤੁਹਾਨੂੰ ਮਜੈਂਟਾ ਸੂਟ ਆ ਜਿਹੜੇ ਉਹ ਤੁਹਾਨੂੰ ਸੇਮ ਮਿਲ ਜਾਣਗੇ ਜੀ। ਸੇਮ ਸਟੱਫ ਆ ਜਿਹੜਾ ਤੁਹਾਨੂੰ ਮਿਲੇਗਾ ਜੀ। ਸੇਮ ਤੁਸੀਂ ਕਲਰ ਲੈ ਸਕਦੇ ਹੋ ਔਰ ਤੁਸੀਂ ਸੇਮ ਜਿਹੜੇ ਮੈਚਿੰਗ ਸੂਟ ਹੈਗੇ ਉਹ ਤੁਸੀਂ ਰੈਡੀ ਕਰ ਸਕਦੇ ਹੋ ਜੀ। ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ ਹੋਣਗੇ ਜੀ। ਸੇਮ ਪੀਸ ਆ ਜਿਹੜੇ ਤੁਸੀਂ ਦੋ ਰੈਡੀ ਕਰ ਸਕਦੇ ਹੋ ਜੀ ਇਸ ਤਰੀਕੇ ਦੇ ਨਾਲ।
ਮੈਚਿੰਗ ਸੂਟ ਰੈਡੀ ਹੋਣਗੇ। ਨੈਕਸਟ ਜੋ ਹੋਏਗਾ ਜੀ, ਇਹ ਹੈਗਾ ਜਿਹੜਾ ਕਲਰ ਲਵੈਂਡਰ ਕਲਰ ਹੋਏਗਾ ਜੀ। ਬਹੁਤ ਹੀ ਲਾਈਟ ਜਿਹਾ ਲਵੈਂਡਰ ਕਲਰ ਹੈਗਾ ਜੀ, ਬਹੁਤ ਹੀ ਪਿਆਰਾ ਕਲਰ ਹੈਗਾ ਜੀ। ਕੰਨੀ ਤੋਂ ਆਪਾਂ ਨੂੰ ਐਗਜ਼ੈਕਟ ਸ਼ੇਡ ਦਾ ਪਤਾ ਲੱਗਦਾ ਹੈਗਾ ਜੀ। ਚੈੱਕ ਕਰੋ, 6.5 ਮੀਟਰ ਦੀ ਕੱਟ ਹੋਏਗੀ ਜੀ। ਕੋਈ ਮਿਸਪ੍ਰਿੰਟ ਜਾਂ ਡਿਫੈਕਟ ਨਹੀਂ ਹੋਏਗਾ। ਤੁਸੀਂ ਹੈਂਡ ਥ੍ਰੈਡ, ਆਰੀ ਜੋ ਮਰਜ਼ੀ ਵਰਕ ਕਰਵਾ ਸਕਦੇ ਹੋ। ਜੇਕਰ ਤੁਸੀਂ ਸਾਡੇ ਤੋਂ ਵੀ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਤੋਂ ਵੀ ਕਰਵਾ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਬਹੁਤ ਹੀ ਪਿਆਰਾ ਜਿਹਾ ਸ਼ੇਡ ਹੈਗਾ ਜੀ, ਬਹੁਤ ਹੀ ਪਿਆਰਾ ਪਿਸਤਾ ਗ੍ਰੀਨ ਨਾਲੋਂ ਹਲਕਾ ਜਿਹਾ ਇੱਕ ਟੋਨ ਡਾਰਕ ਹੈਗਾ ਜੀ। ਕੰਨੀ ਤੋਂ ਤੁਹਾਨੂੰ ਐਗਜ਼ੈਕਟ ਸ਼ੇਡ ਦਾ ਜਿਹੜਾ ਆਪਾਂ ਨੂੰ ਪਤਾ ਲੱਗ ਜਾਂਦਾ ਜੀ, ਕੰਨੀ ਤੋਂ ਆਪਾਂ ਨੂੰ ਐਗਜ਼ੈਕਟ ਸ਼ੇਡ ਦਾ ਪਤਾ ਲੱਗ ਜਾਂਦਾ ਹੈ ਜੀ। ਜੇਕਰ ਤੁਸੀਂ ਮੈਚਿੰਗ ਕਰਨਾ ਚਾਹੁੰਦੇ ਤਾਂ ਇਸ ਤਰੀਕੇ ਨਾਲ ਤੁਸੀਂ ਮੈਚਿੰਗ ਵੀ ਕਰਕੇ ਜਿਹੜਾ ਉਹ ਲੈ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਮਸਟਰਡ ਕਲਰ, ਮਸਟਰਡ ਕਲਰ ਹੋਏਗਾ ਜੀ। ਤੇ ਤੁਸੀਂ ਮਸਟਰਡ ਦੀ ਜੇ ਸਕਿਨ ਨਾਲ ਮੈਚਿੰਗ ਕਰਨਾ ਚਾਹੁੰਦੇ ਤਾਂ ਇਸ ਤਰੀਕੇ ਨਾਲ ਤੁਸੀਂ ਇਹਨਾਂ ਦੀ ਮੈਚਿੰਗ ਵੀ ਕਰ ਸਕਦੇ ਹੋ ਜੀ। ਪ੍ਰਾਈਸ ਹੋਏਗਾ 800 ਰੁਪਏ, ਸ਼ਿਪਿੰਗ ਐਕਸਟਰਾ ਹੋਏਗੀ ਜੀ। ਵਿਦ ਦੁਪੱਟਾ ਤੁਹਾਨੂੰ ਜਿਹੜੇ ਇਹ ਪੀਸ ਹੈਗੇ ਉਹ ਮਿਲ ਰਹੇ ਨੇ ਜੀ। ਨੈਕਸਟ ਜੋ ਮਿਲੇਗਾ ਜੀ ਤੁਹਾਨੂੰ, ਡਾਰਕ ਪਰਪਲ ਕਲਰ ਹੋਏਗਾ ਜੀ। ਸ਼ਾਈਨਿੰਗ ਕਰਕੇ ਥੋੜਾ ਘੱਟ ਪਤਾ ਲੱਗਦਾ ਜੀ, ਕੰਨੀ ਤੋਂ ਪਤਾ ਲੱਗਦਾਗਾ ਕਲਰ ਦਾ। ਡਾਰਕ ਪਰਪਲ ਕਲਰ ਹੋਏਗਾ ਜੀ, ਬਹੁਤ ਹੀ ਪਿਆਰਾ। 6.5 ਮੀਟਰ ਦੀ ਕੱਟ ਹੋਏਗੀ ਜੀ। ਮੈਚਿੰਗ ਕਰਕੇ ਤੁਸੀਂ ਜਿੱਦਾਂ ਮਰਜ਼ੀ ਲੈ ਸਕਦੇ ਹੋ ਜੀ। ਨੈਕਸਟ ਜੋ ਕਲਰ ਮਿਲੇਗਾ ਜੀ ਤੁਹਾਨੂੰ, ਜੋ ਕਲਰ ਮਿਲੇਗਾ ਜੀ, ਇਹ ਹੋਏਗਾ ਆਪਣਾ ਵਾਈਨ ਕਲਰ ਹੈਗਾ ਜੀ। ਇਹ ਵਾਈਨ ਕਲਰ ਹੋਏਗਾ ਜੀ, ਬਹੁਤ ਹੀ ਪਿਆਰਾ ਜਿਹਾ ਸ਼ੇਡ ਹੈਗਾ ਜੀ, ਬਹੁਤ ਹੀ ਪਿਆਰਾ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਇਹਦੇ ਨਾਲ ਦਾ ਪਹਿਲਾਂ ਵੀ ਆਪਾਂ ਇੱਕ ਪੀਸ ਦਿਖਾ ਚੁੱਕੇ ਹਾਂ ਜੀ, ਲਵੈਂਡਰ ਕਲਰ ਹੋਏਗਾ ਜੀ। ਨੈਕਸਟ ਜੋ ਹੋਏਗਾ ਜੀ, ਲਵੈਂਡਰ ਕਲਰ, ਬਹੁਤ ਹੀ ਜ਼ਿਆਦਾ ਪਿਆਰਾ ਪੀਸ ਹੈਗਾ ਜੀ। ਕੰਨੀ ਤੋਂ ਕਲਰ ਦਾ ਆਪਾਂ ਨੂੰ ਐਗਜ਼ੈਕਟ ਸ਼ੇਡ ਦਾ ਪਤਾ ਲੱਗ ਜਾਂਦਾ ਜੀ। ਇਸ ਤਰੀਕੇ ਨਾਲ ਆਪਾਂ ਚੈੱਕ ਕਰ ਸਕਦੇ ਹਾਂ ਜੀ, ਐਗਜ਼ੈਕਟ ਸ਼ੇਡ ਦਾ ਪਤਾ ਲੱਗ ਜਾਂਦਾ ਜੀ ਆਪਾਂ ਨੂੰ। 6.5 ਮੀਟਰ ਦੀ ਕੱਟ ਹੋਏਗੀ ਜੀ। ਨੈਕਸਟ ਜੋ ਕਲਰ ਮਿਲੇਗਾ ਜੀ ਤੁਹਾਨੂੰ, ਇਹ ਹੋਏਗਾ ਜੀ, ਇਹ ਹੈਗਾ ਬਲੂ ਕਲਰ ਹੈ ਜੀ, ਬਲੂ ਕਲਰ ਹੋਏਗਾ ਜੀ। ਚੈੱਕ ਕਰ ਸਕਦੇ ਹੋ ਤੁਸੀਂ, ਬਹੁਤ ਹੀ ਪਿਆਰਾ ਸ਼ੇਡ ਹੈਗਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਪਿੰਕ ਕਲਰ ਹੋਏਗਾ। Pink colour most favourite colour ਹੈ ਇਹ ਭੈਣਾਂ ਦਾ, ਪਿੰਕ ਕਲਰ, ਜਿਹਦੇ ਉੱਪਰ ਆਪਾਂ ਮਹਿਰੂਨ ਕਲਰ ਦਾ ਵਰਕ ਕਰਵਾ ਕੇ ਬਹੁਤ ਹੀ ਪਿਆਰਾ ਜਿਹੜਾ ਪੀਸ ਆ ਉਹ ਰੈਡੀ ਕਰ ਸਕਦੇ ਹੈਗੇ ਆ ਜੀ। ਨੈਕਸਟ ਜੋ ਤੁਹਾਨੂੰ ਮਿਲੇਗੀ ਜੀ, ਇਹ ਕੱਟ ਹੈਗੀ ਆ ਸਿਮਰ ਦੀ, 3 ਮੀਟਰ ਦੀ ਕੱਟ ਸ਼ਰਟ ਦੀ ਹੋਏਗੀ ਔਰ 3 ਮੀਟਰ ਦੀ ਹੀ ਤੁਹਾਨੂੰ ਗਲੈਕਸੀ ਸਿਲਕ ਦੀ ਜਿਹੜੀ ਤੁਹਾਨੂੰ ਇਹਦੇ ਨਾਲ ਬਾਟਮ ਮਿਲੇਗੀ। ਇਹ ਜੋ ਤੁਹਾਡਾ ਪੀਸ ਹੈਗਾ ਜੀ, 600 ਰੁਪਏ ਦੇ ਵਿੱਚ ਰੈਡੀ ਹੋ ਜਾਏਗਾ ਮੈਚਿੰਗ ਪੀਸ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, 3 ਮੀਟਰ ਦੀ ਕੱਟ ਮਿਲੇਗੀ ਜੀ, ਰਸਟ ਬਰਾਊਨ ਕਲਰ ਹੋਏਗਾ ਜੀ। ਇਹ ਜਿਹੜਾ ਸਟੱਫ ਹੈਗਾ ਜੀ, 300 ਰੁਪਏ ਦਾ ਤੁਹਾਨੂੰ ਇੱਕ ਪੀਸ ਮਿਲ ਜਾਏਗਾ ਜੀ। ਨੈਕਸਟ ਜੋ ਤੁਹਾਨੂੰ ਫਰੈਸ਼ ਦੇ ਵਿੱਚ ਮਿਲੇਗਾ ਜੀ, ਰਸਟ ਕਲਰ ਹੋਏਗਾ ਜੀ, rust orange colour, rust orange colour ਹੋਏਗਾ ਜੀ। 5 ਮੀਟਰ ਦੀ ਕੱਟ ਹੋਏਗੀ ਜੀ। ਇਹਦੇ ਵਿੱਚ ਤੁਹਾਨੂੰ ਦੋ ਸੇਮ ਪੀਸ ਮਿਲ ਜਾਣਗੇ ਜੀ। ਰਸਟ ਔਰੇਂਜ ਕਲਰ ਦੇ ਵਿੱਚ ਤੁਹਾਨੂੰ ਦੋ ਸੇਮ ਪੀਸ ਮਿਲ ਜਾਣਗੇ। ਜਿਹੜਾ ਇਹ ਸਟੱਫ ਹੈਗਾ 10 ਮੀਟਰ ਹੈਗਾ, ਯਾਨੀ ਕਿ ਇੱਕ ਸੂਟ ਦੀ ਜਿਹੜੀ ਕੱਟ ਹੈਗੀ ਹੈ 5 ਮੀਟਰ ਦੀ ਆਪਣੇ ਕੋਲ ਹੈਗੀ ਹੈ ਜੀ। ਇਸ ਦਾ ਪ੍ਰਾਈਸ ਹੋਏਗਾ 800 ਰੁਪਏ, ਕਿਉਂਕਿ ਇਹ ਫਰੈਸ਼ ਦੇ ਵਿੱਚ ਹੈਗੇ ਨੇ ਜੀ।
800 ਰੁਪਏ ਦਾ ਤੁਸੀਂ ਇਹ ਦੋ ਸੇਮ ਸੂਟ ਵੀ ਤੁਸੀਂ 800 ਰੁਪਏ ਦੇ ਵਿੱਚ ਲੈ ਸਕਦੇ ਹੋ ਜੀ। ਇਹ ਫਰੈਸ਼ ਦੇ ਵਿੱਚ ਹੈਗੇ ਨੇ। ਅੱਜ ਵਾਲੀ ਜਿਹੜੀ ਵੀਡੀਓ ਸੀਗੀ ਜੀ, ਉਹ ਆਪਣੀ ਸਿਮਰ ਦੇ ਸੂਟਾਂ ਦੇ ਉੱਪਰ ਸੀਗੀ ਜੀ। ਅੱਜ ਵਾਲੇ ਜਿਹੜੇ ਸਿਮਰ ਦੇ ਸੂਟ ਸੀ, ਉਹ ਆਪਾਂ ਆਫਰ ਦੇ ਵਿੱਚ ਲੈ ਕੇ ਆਏ ਸੀ ਜੀ। ਵਿਦ ਦੁਪੱਟਾ 6.5 ਮੀਟਰ ਦੀ ਕੱਟ ਸੀਗੀ ਜੀ, 800 ਰੁਪਏ ਦੇ ਵਿੱਚ, ਸ਼ਿਪਿੰਗ ਐਕਸਟਰਾ ਸੀਗੀ ਜੀ। ਜੇਕਰ ਜ਼ਿਆਦਾ ਕੁਆਂਟੀਟੀ ਦੇ ਵਿੱਚ ਤੁਸੀਂ ਸੂਟ ਬਾਈ ਕਰਦੇ ਹੋ ਤਾਂ ਸ਼ਿਪਿੰਗ ਉਸ ਤਰੀਕੇ ਦੀ ਆਪਾਂ ਨੂੰ ਪਤਾ ਹੀ ਹੈ ਕਿ ਉਹ ਘੱਟ ਜਾਂਦੀ ਹੈ weight ਦੇ ਅਕੋਰਡਿੰਗ ਜੀ। ਸੋ ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਸਿਮਰ ਦੇ ਸੂਟ ਦਿਖਾਏ ਆ। ਜਿਹੜੀਆਂ ਭੈਣਾਂ ਮੇਰੇ ਚੈਨਲ ਤੇ ਪਹਿਲੀ ਵਾਰ ਆਈਆਂ ਤਾਂ ਪਲੀਜ਼ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਔਰ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਲੈਣਾ ਤਾਂ ਜੋ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਆ ਜਿਹੜਾ ਉਹ ਮਿਲ ਸਕੇ ਜੀ ਤੇ ਤੁਸੀਂ ਆਪਣੇ ਲਈ ਸੋਹਣੇ ਸੋਹਣੇ ਸੂਟ ਆ ਜੀ ਜਿਹੜੇ ਉਹ ਬੁੱਕ ਕਰਵਾ ਸਕੋ ਜੀ। ਅੱਜ ਵਾਲੀ ਮੇਰੀ ਵੀਡੀਓ ਦੇਖਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ।